ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਗੱਲ ਕਰਦੇ ਹਾਂ ਬੀਬਾ ਹਰ ਸਿਮਰਤਕਔਰ ਬਾਦਲ ਨੰਨੀ ਛਾਂ ਦੀ ਅੱਜ ਮੈਂ ਜਿਹੜੀ ਗਰਾਊਂਡ ਲੈਵਲ ਤੇ ਰਿਪੋਰਟ ਲਈ ਹੈ ਬੁੜਲਾਡਾ ਹਲਕੇ ਦੇ ਪਿੰਡਾਂ ਦੇ ਵਿੱਚੋਂ ਵਿਧਾਨ ਸਭਾ ਹਲਕਾ ਤੇ ਉੱਥੇ ਕੁਝ ਬਜ਼ੁਰਗਾਂ ਦੇ ਨਾਲ ਗੱਲਬਾਤ ਹੋਈ ਕਿ ਮੈਂ ਜਦੋਂ ਉੱਥੇ ਜਾ ਕੇ ਬੋਲੇ ਆ ਮੈਂ ਕਿਹਾ ਵੀ ਜਿਹੜੀ ਨੰਨੀ ਸ਼ਾਂ ਕੇਸਰੀ ਦੁਪੱਟਾ ਲੈ ਕੇ ਬੀਬੀ ਆਈ ਹੈ ਤੁਹਾਡੇ ਕੋਲੇ ਬੋਟਾ ਮੰਗਣ ਵਾਸਤੇ ਜਿਹੜੇ ਹੱਥ ਜੋੜ ਕੇ ਕਹਿੰਦੀ ਹੈ ਇੱਕ ਮੌਕਾ ਹੋਰ ਦੇ ਦਿਓ ਪੰਜਾਬ ਦੀ ਸੇਵਾ ਕਰਨੀ ਹੈ ਤੇ ਮੈਂ ਉੱਥੇ ਜਾ ਕੇ ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ ਮੈਂ ਕਿਹਾ ਵੀ ਜਿਹੜਾ ਇਹਦਾ ਭਰਾ ਹੈਗਾ ਵਿਕਰਮ ਸਿੰਘ ਮਜੀਠੀਆ ਉਹਨੇ ਹਜ਼ਾਰਾਂ ਨੌਜਵਾਨ ਪੰਜਾਬ ਦਾ ਚਿੱਟੇ ਦੀ ਭੇਡ ਚੜਾ ਦਿੱਤਾ ਜਨਨ ਕਿ ਹਜ਼ਾਰਾਂ ਨੌਜਵਾਨ ਦੀ ਮੌਤ ਹੋ ਗਈ ਚਿੱਟਾ ਲਾ ਕੇ ਇਹ ਵਿਕਰਮ ਸਿੰਘ ਜਿਹੜਾ ਮਜੀਠੀ ਹੈ ਚਿੱਟੇ ਦਾ ਤਸਕਰ ਹੈ ਨਸ਼ਿਆਂ ਦਾ ਸੌਦਾਗਰ ਹੈ ਤੇ ਉਹ ਬਜ਼ੁਰਗ ਕਹਿੰਦੇ ਕਹਿੰਦੇ ਗਿਆਨੀ ਜੀ ਅਸੀਂ ਜਿਹੜੀਆਂ ਕੁੜੀਆਂ ਦੇ ਰਿਸ਼ਤੇ ਕੀਤੇ ਸੀ ਬੇਟੀਆਂ ਦੇ ਉਹਨਾਂ ਵਿੱਚੋਂ ਕੁਝ ਮੁੰਡੇ ਕਹਿੰਦੇ ਨਸ਼ੇੜੀ ਨਿਕਲੇ ਉਹਨਾਂ ਦੀ ਮੌਤ ਹੋ ਗਈ ਸਾਢੇ ਪਿੰਡ ਦੀਆਂ ਕਹਿੰਦੇ 5-7 ਕੁੜੀਆਂ ਪੇਕੇ ਘਰ ਬੈਠੀਆਂ ਨੇ ਜਾਨਕਿ ਐਡਾ ਵੱਡਾ ਜੁਰਮ ਕੀਤਾ ਉਹਨਾਂ 5-7 ਪਿੰਡਾਂ ਦੇ ਹੋਰ ਵੀ ਨਾ ਗਿਣਾ ਦੇ ਕਹਿੰਦਾ ਉਹ ਮੁੰਡੇ ਚਿੱਟਾ ਲਾਉਂਦੇ ਸੀ ਤੇ ਉਹਨਾਂ ਦੀ ਮੌਤ ਹੋ ਗਈ ਕੁੜੀਆਂ ਪੇਕੇ ਘਰਾਂ ਦੇ ਵਿੱਚ ਬੈਠੀਆਂ ਨੇ ਜਾਨਕਿ ਐਡਾ ਵੱਡਾ ਜੁਰਮ ਜਿਹੜਾ ਇਹ ਨੰਨੀ ਛਾਂ ਦੇ ਭਰਾ ਵਿਕਰਮ ਸਿੰਘ ਮਜੀਠੀਆ ਨੇ ਕੀਤਾ ਹੋਇਆ ਹੈ ਹਜ਼ਾਰਾਂ ਕਰੋੜ ਦਾ ਚਿੱਟੇ ਦਾ ਵਪਾਰ ਕੀਤਾ ਇਹਨੇ ਹਲੇ ਗੱਲ ਚੱਲਦੀ ਸੀ ਤੇ ਇੱਕ ਮਾਤਾ ਕਹਿਣ ਲੱਗੀ ਯਾਨੀ ਹਲੇ ਸਾਨੂੰ ਹੋਰ ਨਹੀਂ ਪਤਾ ਇਹਨਾਂ ਦਾ ਮੈਂ ਕਿਹਾ ਦੱਸੋ ਉਹ ਕਹਿੰਦੀ ਕਹਿੰਦੀ ਹਰ ਸਿਮਰਤ ਕੌਰ ਬਾਦਲ ਦੇ ਜਿਹੜੇ ਬੰਦੇ ਐ ਉਹ ਪਿੰਡਾਂ ਦੇ ਵਿੱਚ ਪੈਸੇ ਬਣਦੇ ਫਿਰਦੇ ਆ ਵੋਟਾਂ ਖਰੀਦਣ ਵਾਸਤੇ ਚਲੋ ਉਸ ਮਾਤਾ ਨੇ ਜਿਹੜੀ ਗੱਲ ਕੀਤੀ ਉਹ ਤਾਂ ਮੈਂ ਗੱਲ ਸੁਣ ਲਈ ਪਰ ਮੈਂ ਜਿਹੜੀ ਗੱਲ ਕਹਿਣ ਲੱਗਾ ਜਿਹੜੀ ਮੇਰੇ ਕੋਲੇ ਹੋਰ ਰਿਪੋਰਟ ਆਈ ਹੈ ਉਹ ਕੀ ਆਈ ਹੈ ਜਿਹੜੇ ਪਿੰਡਾਂ ਦੇ ਲੋਕ ਇਹਨੂੰ ਤਾਂ ਪੈਸੇ ਲੈਣਗੇ ਵੋਟਾਂ ਪਾਉਣ ਵਾਸਤੇ ਉਹਨਾਂ ਨੂੰ ਬੇਨਤੀ ਕਰਦਾ ਇੱਕ ਬਹੁਤ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਨਾ ਇੱਕ ਛੋਟੀ ਜੀ ਕਹਾਵਤ ਬਣਾਈ ਹੋਈ ਸੀ ਕਹਿੰਦੇ ਗੁਰੂ ਘਰ ਦੀਆਂ ਰੋਟੀਆਂ ਤੈਨ ਕੰਮ ਕਰੇਣ ਮਤ ਮਾਰਨ ਹੱਡ ਭੰਨਣ ਕੰਮ ਕਰਨ ਦੇਣ ਜਿਹੜਾ ਗੁਰੂ ਘਰ ਦਾ ਚੜਾਵਾ ਹੈ ਨਾ ਜਿਹੜਾ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਪੈਸਾ ਹੈ ਤੇ ਉੱਥੇ ਪਤਾ ਨਹੀਂ ਕਿੰਦਾਂ ਦੇ ਲੋਕ ਜਾ ਕੇ ਅਰਦਾਸਾਂ ਬੇਨਤੀਆਂ ਕਰਦੇ ਨੇ ਤੇ ਉਸ ਗੁਰੂ ਘਰ ਦੇ ਪੈਸੇ ਨੇ ਬਾਦਲ ਪਰਿਵਾਰ ਦੀ ਮਤ ਮਾਰੀ ਹੋਈ ਹੈ ਬਾਦਲ ਪਰਿਵਾਰ ਦਾ ਇਹ ਕਹਿ ਲਈਏ ਕਿ ਸਾਰਾ ਟੱਬਰ ਕਮਲਾ ਹੋਇਆ ਫਿਰਦਾ ਹੈ ਪਾਗਲ ਹੋਇਆ ਫਿਰਦਾ ਹੈ ਤੇ ਹੁਣ ਜੇ ਉਹ ਗੁਰੂ ਘਰਾਂ ਦੇ ਪੈਸੇ ਦਾ ਇਹ ਬਾਦਲ ਪਰਿਵਾਰ ਤੇ ਅਸਰ ਪੈ ਗਿਆ ਪਰਿਵਾਰ ਕਮਲਾ ਹੋਇਆ ਫਿਰਦਾ ਹੈ ਘਰ ਦਰ ਦਰ ਤੇ ਜਾ ਕੇ ਠੋਕਰਾਂ ਖਾਂਦੇ ਫਿਰਦੇ ਨੇ ਕਿਤੇ ਮਾਫੀਆਂ ਮੰਗਦੇ ਆ ਕਿਤੇ ਕੁਝ ਕਰਦੇ ਆ ਹੁਣ ਜਿਹੜਾ ਪੈਸਾ ਇਹ ਹਰਸਿਮਰਤ ਕੌਰ ਬਾਦਲ ਦੇ ਬੰਦੇ ਲੋਕਾਂ ਨੂੰ ਦੇਣਗੇ ਵੋਟਾਂ ਖਰੀਦਣ ਵਾਸਤੇ ਮੈਂ ਉਹਨਾਂ ਵੋਟਰਾਂ ਨੂੰ ਬੇਨਤੀ ਕਰਦਾ ਕਿ ਇਹ ਗੁਰੂ ਘਰ ਦਾ ਪੈਸਾ ਹੈ ਇਹਨਾਂ ਨੇ ਬਾਦਲ ਪਰਿਵਾਰ ਦਾ ਬੇੜਾ ਬਹਾਦਾ ਇਸ ਪੈਸੇ ਨੇ ਤੁਸੀਂ ਐਵੇਂ 2-4000 ਰੁਪਏ ਲੈ ਕੇ ਵੋਟ ਨਾ ਪਾ ਦਿਓ ਇਹ ਗੁਰੂ ਘਰ ਦਾ ਪੈਸਾ ਹੈ ਇਹ ਹਾਜ਼ਮ ਨਹੀਂ ਹੋਣਾ ਪਰਿਵਾਰਾਂ ਦਾ ਮਲਿਆ ਮੇਟ ਹੋ ਜਾਉ ਇਹਨਾਂ ਨੂੰ ਕੋਈ ਪਰਵਾਹ ਨਹੀਂ ਇਹ ਜਿਹੜਾ ਵੋਟਾਂ ਖਰੀਦਣ ਵਾਸਤੇ ਪੈਸਾ ਦੇਣਗੇ ਨਾ ਇਹ ਆਪਣੇ ਘਰੋਂ ਨਹੀਂ ਦੇਣਗੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਲੋਕਾਂ ਦਾ ਪੈਸਾ ਸੰਗਤ ਦਾ ਪੈਸਾ ਉਹਦੇ ਵਿੱਚੋਂ ਹੀ ਵੰਡਣਗੇ ਪੈਸੇ ਇਹ ਸਚਾਈ ਹੈ ਤੇ ਜਿਹੜੇ ਵੋਟਰ ਬੋਟਾਂ ਵੇਚਣਗੇ ਪੈਸੇ ਲੈ ਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਮੜੀ-ਮੋਟੀ ਆਪਣੀ ਜ਼ਗੀਰ ਜਿਹੜੀ ਹੈ ਨਾ ਜ਼ਮੀਰ ਜਿਹੜੀ ਹੈ ਨਾ ਉਹਨੂੰ ਜਗਾ ਲਓ ਜ਼ਗੀਰ ਤੋਂ ਭਾਵ ਕੀ ਹੈ ਤੇ ਜਮੀਰ ਤੋਂ ਭਾਵ ਕੀ ਹੈ ਜਦੋਂ ਬਾਦਲ ਮੁੱਖ ਮੰਤਰੀ ਸੀ ਪੰਜਾਬ ਦੇ ਤੇ ਉਦੋਂ ਸੁੱਖਾ ਗੱਪੀ ਨਾ ਕਾਲੇ-ਕਾਲੇ ਵਿੱਚ ਜਮੀਰ ਨੂੰ ਜ਼ਗੀਰ ਜ਼ਗੀਰ ਨੂੰ ਜਮੀਰ ਇਹ ਸ਼ਬਦ ਵਰਤਿਆ ਰਿਹਾ ਡਣ ਕੇ ਕੰਮਲੇ ਹੋਏ ਫਿਰਦੇ ਨੇ ਤੇ ਹੁਣ ਤੁਸੀਂ ਆਪਣੀ ਜਮੀਰ ਜਿਹੜੀ ਹੈ ਨਾ ਉਹ ਜਗਾ ਲੋ ਇਹ ਗੁਰੂ ਘਰ ਦਾ ਪੈਸਾ ਹੈ ਮੈਂ ਅੱਜ ਬੋਲ ਕੇ ਆਇਆ ਜਿਵੇਂ ਸਾਡੇ ਪੰਜਾਬ ਦੇ ਹਾਲਾਤ ਬਣੇ ਨੇ ਨਾ ਜੇ ਕਿਤੇ ਇਹਨਾਂ ਨੂੰ ਕੌਮ ਦੇ ਨਾਲ ਪੰਜਾਬ ਦੇ ਨਾਲ ਮੜਾ ਮੋਟਾ ਵੀ ਦਰਦ ਹੁੰਦਾ ਜਿਹੜਾ 80% ਪੈਸਾ ਸ਼੍ਰਮਣਿਕ ਕਮੇਟੀ ਦਾ ਬਜਟ ਇਹ ਆਪਣੇ ਹਿੱਤਾਂ ਲਈ ਵਰਤ ਰਹੇ ਨੇ ਸਿਆਸੀ ਚੋਣਾਂ ਦੇ ਵਿੱਚ ਵਰਤ ਰਹੇ ਨੇ ਇਸ ਵਕਤ ਜੇ ਪਹਿਲਾਂ ਵਰਤਿਆ ਜੇ ਕਿਤੇ ਇਹਨਾਂ ਨੇ ਸ਼੍ਰਮਣਿਕ ਕਮੇਟੀ ਦਾ ਬਜਟ 80% ਪੰਜਾਬ ਦੇ ਹਿੱਤਾਂ ਲਈ ਵਰਤਿਆ ਹੁੰਦਾ ਨਾ ਹਜ਼ਾਰਾਂ ਸਕੂਲ ਖੋਲੇ ਜਾ ਸਕਦੇ ਸੀ ਤੇ ਹਜ਼ਾਰਾਂ ਹਸਪੀਟਲ ਖੋਲੇ ਜਾ ਸਕਦੇ ਸੀ ਪਰ ਇਹਨਾਂ ਬਾਦਲ ਪਰਿਵਾਰ ਨੇ ਸ਼੍ਰੌਣੀ ਕਮੇਟੀ ਦਾ ਸਾਰਾ ਪੈਸਾ ਆਪਣੇ ਹਿੱਤਾਂ ਲਈ ਵਰਤਿਆ 1% ਵੀ ਇਹਨਾਂ ਨੂੰ ਕੌਮ ਦੇ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਇਹਨਾਂ ਨੂੰ ਕੇਵਲ ਕੁਰਸੀ ਚਾਹੀਦੀ ਹੈ ਇਹ ਗੱਲ ਮੈਂ ਤਾਂ ਕੀਤੀ ਹੈ ਕਿਉਂਕਿ ਜਿੰਨਾ ਵੀ ਪੈਸਾ ਤੁਹਾਨੂੰ ਵੋਟਾਂ ਖਾਤਰ ਇਹ ਵੰਡਣਗੇ ਸ਼ਰਾਬਾਂ ਪਿਉਣਗੇ ਪੁੱਕੀ ਚੱਲੂ ਫੀਮ ਚੱਲੂ ਉਹ ਸਾਰਾ ਪੈਸਾ ਗੁਰੂ ਘਰ ਦੀਆਂ ਗੋਲਕੰਦ ਚੋਂ ਆ ਰਿਹਾ ਹੈ ਇਹਨਾਂ ਨੇ ਸ਼ਾਂ ਜਿਹਦਾ ਹੱਥ ਜੋੜ ਕੇ ਖੜਦੀ ਹੈ ਕੇਸਰੀ ਦੁਪੱਟਾ ਲਿਆ ਹੋਇਆ ਹੁਣ ਹੁਣ ਕਹਿੰਦੀ ਫਿਰਦੀ ਹੈ ਮੈਂ ਪੰਥਕ ਉਮੀਦਵਾਰ ਆ ਤੇ ਮੇਰਾ ਪਰਿਵਾਰ ਜਿਹੜਾ ਹੈ ਉਹ ਪੰਥਕ ਹੈ ਮੈਂ ਪੰਥਕ ਪਰਿਵਾਰ ਦੀ ਧੀ ਆ ਇਹ ਕਹਿੰਦੀ ਫਿਰਦੀ ਹੈ ਤੇ ਹੁਣ ਮੈਨੂੰ ਸੇਵਾ ਦਾ ਮੌਕਾ ਦੇ ਦਿਓ ਜਿਹੜੇ ਜਹਾਜ਼ਾਂ ਤੋਂ ਨੇ ਉਤਰਦੇ ਸੀ ਨਾ ਤੇ ਹੁਣ ਲੋਕਾਂ ਦੇ ਡੋਰ ਟੂ ਡੋਰ ਕਰੇ ਜਾ ਰਹੀ ਹੈ 15 ਵਾਰੀ ਰਮਾਲ ਦੇ ਨਾਲ ਮੂੰਹ ਪੂੰਝਣਾ ਪੈਂਦਾ ਕਿਉਂਕਿ ਅਗੇ ਤਾਂ ਏਸੀ ਗੱਡੀ ਚ ਉਤਰਦੀ ਨਹੀਂ ਸੀ ਜਾਨੀ ਕਿ ਜਿਹੜੀ ਗੱਲਬਾਤ ਮੈਂ ਅੱਜ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿੰਨਾ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧਕ ਢਾਂਚਾ ਹੈਗਾ ਉਹ ਸਾਰਾ ਇਹਨਾਂ ਤੋਂ ਦੁਖੀ ਹੈ ਮੈਨੂੰ ਸ਼੍ਰੋਮਣੀ ਕਮੇਟੀ ਦੇ ਕੁਝ ਮੁਲਾਜ਼ਮਾਂ ਨੇ ਫੋਨ ਕੀਤੇ ਸਪੈਸ਼ਲ ਕਹਿੰਦੇ ਸਾਡਾ ਖਿਹੜਾ ਛਡਾਲੋ ਇਹ ਬਾਦਲ ਪਰਿਵਾਰ ਦੇ ਕੋਲੋਂ ਕਹਿੰਦੇ ਸਾਨੂੰ ਜਿਵੇਂ ਪ੍ਰਵਾਸੀ ਮਜ਼ਦੂਰ ਨਹੀਂ ਪੰਜਾਬ ਦੇ ਵਿੱਚ ਰਹਿੰਦੇ ਕੋਈ ਵਿਚਾਰਾ ਗੋਲ ਗੱਪਾਂ ਦੀ ਰੇੜੀ ਲਾਉਂਦਾ ਕੋਈ ਆਂਡਾਂ ਦੀ ਰੇੜੀ ਲਾਉਂਦਾ ਕੋਈ ਸਬਜ਼ੀ ਵੇਚਦਾ ਕਹਿੰਦੇ ਉਦੋਂ ਵੀ ਭੈੜੀ ਹਾਲਤ ਹੈ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹੜੇ ਪ੍ਰਬੰਧ ਦੇ ਹੇਠ ਗੁਰਦੁਆਰਿਆਂ ਦੇ ਉਹਨਾਂ ਗੁਰਦੁਆਰੇ ਵਿੱਚ ਮੈਨੂੰ ਫੋਨ ਕਿਉਂ ਕਰਦੇ ਨੇ ਕਿਉਂਕਿ ਮੈਂ ਵਿਵਾਹ ਕਹਿ ਦਿੰਨਾ ਮੈਂ ਡਰਦਾ ਦੁਤਾ ਬਹੁਤ ਘਟਾਂ ਜਾਣੀ ਕਿ ਜਿਹੜੇ ਹਾਲਾਤ ਬਾਦਲ ਪਰਿਵਾਰ ਨੇ ਬਣਾਏ ਹੋਏ ਨੇ ਨਾ ਜਦੋਂ ਦਾ ਸਤਾ ਤੋਂ ਬਾਹਰ ਹੋਇਆ तकरीबन तकरीबन 7.5 ਸਾਲ ਹੋ ਗਏ ਸਤਾ ਤੋਂ ਬਾਹਰ ਹੋਇਆਂ ਨੂੰ ਤੇ ਉਦੋਂ ਦਾ ਇਹ ਸਾਰਾ ਪਰਿਵਾਰ ਅਜਲ ਹੋਇਆ ਫਿਰਦਾ ਵੀ ਕਿਵੇਂ ਕੁਰਸੀ ਵਿੜੇ ਮਿਲੇ ਕਿਵੇਂ ਕੁਰਸੀ ਮਿਲੇ ਸਾਰੇ ਪਰਿਵਾਰ ਦਾ ਦਿਮਾਗ ਖੱਲਿਆ ਹੋਇਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਜਦੋਂ ਉਹ ਦੁਨੀਆ ਤੋਂ ਗਏ ਨੇ ਨਾ ਤੇ ਉਦੋਂ ਵੀ ਕਹਿੰਦੇ ਦਿਮਾਗੀ ਤੌਰ ਤੇ ਪਰੇਸ਼ਾਨੀ ਸੀ ਉਹਨਾਂ ਨੂੰ ਜਣ ਕੇ ਆ ਹਾਲਤ ਜਿਹੜੀ ਹੈ ਨਾ ਬਾਦਲ ਪਰਿਵਾਰ ਦੀ ਹੋਈ ਪਈ ਹੈ ਇਹ ਹਾਲਤ ਪਤਾ ਕਿਹਨੇ ਕੀਤੀ ਹੈ ਇਹ ਜਿਹੜਾ ਦਰਬਾਰ ਸਾਹਿਬ ਦਾ ਪੈਸਾ ਇਕੱਠਾ ਹੁੰਦਾ ਹੈ ਆਮ ਲੋਕਾਂ ਦਾ ਉਹ ਪੈਸੇ ਨੇ ਮੱਤ ਮਾਰੀ ਹੈ ਤੇ ਹੁਣ ਉਹੀ ਪੈਸਾ ਇਹਨਾਂ ਨੇ ਜਿਹੜਾ ਗੁਰਦੁਆਰਿਆਂ ਦੇ ਵਿੱਚੋਂ ਲੋਟਕ ਰੋਟ ਕੀਤੀ ਹੋਈ ਇਕੱਠਾ ਕੀਤਾ ਹੋਇਆ ਵੋਟਾਂ ਖਰੀਦ ਰਹੇ ਨੇ ਹਰ ਸਿਮਰਤ ਕੋਲ ਬਾਗਲਵਾਟ ਤੇ ਗੁਰਦਵਾਰੇ ਦਾ ਪੈਸਾ ਦੇ ਕੇ ਜਿੰਨੇ ਵੀ ਵੋਟਰ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੇ ਉਹ ਪੈਸਾ ਗੁਰਦਵਾਰੇ ਦਾ ਬਾਦਲ ਪਰਿਵਾਰ ਦੀ ਮਤ ਮਾਰ ਸਕਦਾ ਹੈ ਇਹ ਉਹਦਾ ਬੇੜਾ ਘਰ ਕਰ ਸਕਦਾ ਫਿਰ ਤੁਸੀਂ ਕਿੱਦਾਂ ਬਚੋਗੇ ਉਹ ਪੈਸਾ ਲਓਗੇ ਤੇ ਤੁਸੀਂ ਐਵੇਂ ਕਿਉਂ ਆਪਣੇ ਆਪ ਨੂੰ ਦੋਸ਼ੀ ਬਣਾਉਨੇ ਹੋ ਜੇ 2 4000 ਬੋਰਡ ਦਾ ਦੇ ਵੀ ਦੇਣਗੇ ਕਿੰਨਾ ਕੁ ਚ ਚਲਾਉਂਗੇ ਉਹ ਪੈਸਾ ਗੁਰੂ ਘਰ ਦਾ ਪੈਸਾ ਹੈ ਉਹ ਤੇ ਗੁਰੂ ਘਰ ਦੇ ਕਾਰਜਾਂ ਲਈ ਉਹ ਪੈਸਾ ਲੱਗਣਾ ਚਾਹੀਦਾ ਕਿਸੇ ਲੋੜਵੰਦ ਲਈ ਲੱਗਣਾ ਚਾਹੀਦਾ ਪਰ ਤੁਸੀਂ ਉਹ ਪੈਸਾ ਲੈ ਕੇ ਬੋਡਾਂ ਵੇਚੋਗੇ ਕਿ ਤੁਹਾਡੀ ਜ਼ਮੀਰ ਤੁਹਾਨੂੰ ਇਜਾਜ਼ਤ ਦਿੰਦੀ ਹੈ ਜਿਹੜੇ ਬੱਚੇ ਤੁਸੀਂ ਸਕੂਲਾਂ ਵਿੱਚ ਪੜ੍ਹਾਉਨੇ ਨੇ ਜਿਵੇਂ ਸੁਖਵੀਰ ਬਾਲ ਦਾ ਮੁੰਡਾ ਕਮਲਾ ਹੋਇਆ ਫਿਰਦਾ ਆਪ ਕਮਲਾ ਹੋਇਆ ਫਿਰਦਾ ਤੇ ਉਦਾਂ ਹੀ ਸੋਡੇ ਬੱਚੇ ਹੋ ਜਾਣਗੇ ਇਹ ਸਚਾਈ ਹੈ ਪਰਹੇਜ ਕਰਿਓ ਜਦੋਂ ਵੀ ਤੁਹਾਨੂੰ ਇਹ ਪੈਸਾ ਦੇਣਗੇ ਨਾ ਵੀ ਵੋਟਾਂ ਖਰੀਦਣੀਆਂ ਨੇ ਉਦੋਂ ਜੁੱਤੀ ਲਾ ਲਿਓ ਮੈਂ ਚੈਲੰਜ ਕਰਦਾ ਜੇ ਬਾਦਲ ਪਰਿਵਾਰ ਮੈਨੂੰ ਕਵੇ ਨਾ ਵੀ ਆ ਚੱਕ ਕਰੋੜ ਰੁਪਈਆ ਵੋਟ ਬਾ ਦੇ ਮੈਂ ਕਹਣਾ ਉਹ ਕਰੋੜ ਰੁਪਈਆ ਨੂੰ ਅੱਗ ਲਾ ਦੂੰ ਮਸ਼ਹਰਿਆਂ ਮੈਂ ਕਹਨਾ ਨਾਲੇ ਫੇਰੋਂ ਜੁੱਤੀ ਇਹ ਇਹ ਸਚਾਈ ਹੈ ਇਹ ਮੈਂ ਗਲਤਾਂ ਕੀਤੀ ਮੈਨੂੰ ਇੱਕ ਬਜ਼ੁਰਗ ਮਾਤਾ ਨੇ ਦੱਸਿਆ ਕਹਿੰਦੇ ਗੁਰਦੁਆਰੇ ਦੇ ਪੈਸਿਆਂ ਦੇ ਨਾਲ ਬੂਟਾਂ ਖਰੀਦ ਰਹੀ ਹੈ ਬੀਬਾ ਹਰ ਸਿਮਰਤ कौर ਬਾਗਲ ਇਹ ਜਿਹੜੀ ਬੇਨਤੀ ਕੀਤੀ ਆ ਨਾ ਮੈਂ ਤਾਂ ਕੀਤੀ ਹੈ ਇਹਨਾਂ ਨੂੰ ਪੰਜਾਬ ਦੇ ਨਾਲ ਕੋਈ ਦਰਦ ਨਹੀਂ ਕੌਮ ਦੇ ਨਾਲ ਕੋਈ ਦਰਦ ਨਹੀਂ ਜੇ ਪੰਜਾਬ ਦੇ ਲੋਕਾਂ ਨਾਲ ਕੌਮ ਨਾਲ ਕੋਈ ਦਰਦ ਹੁੰਦਾ ਤਾਂ ਪੰਜਾਬ ਦੇ ਅੱਜ ਆ ਹਾਲਾਤ ਨਾ ਹੁੰਦੇ ਜਿਹੜੇ ਅੱਜ ਪੰਜਾਬ ਦੇ ਹਾਲਾਤ ਨੇ ਇਹ ਬੇਨਤੀ ਪ੍ਰਵਾਨ ਕਰਿਓ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਬਾਦਲ ਪਰਿਵਾਰ ਜਿਹੜਾ ਕਮਲਾ ਪਰਿਵਾਰ ਆ ਉਹਦੇ ਤੱਕ ਪਹੁੰਚ ਜਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ